ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਤੋਰੀਆਂ ਦੀ ਚਟਪਟੀ ਤੇ ਮਿੰਟਾਂ ਸਕਿੰਟਾਂ 'ਚ ਬਣਨ ਵਾਲੀ ਸਬਜ਼ੀ, ਜੋ ਕਿ ਬਹੁਤ ਹੀ ਟੇਸਟੀ ਬਣਦੀ ਹੈਗੀ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਹੀ ਘੱਟ ਮਸਾਲਿਆਂ ਨਾਲ ਗਰਮੀ 'ਚ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਤੇ ਸਭ ਤੋਂ ਪਹਿਲਾਂ ਇੱਥੇ ਆਪਾਂ ਤੋਰੀਆਂ ਲੈ ਲਈਆਂ ਨੇਗੀਆਂ ਤੇ ਇਹ ਤੋਰੀਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਲੈ ਲਿਆ ਹੈਗਾ ਤੇ ਇਹਨਾਂ ਦੇ ਉੱਪਰੋਂ ਆਪਾਂ ਆਹ ਜਿਹੜਾ ਛਿਲਕਾ ਹੈਗਾ ਮੋਟਾ ਮੋਟਾ ਉਤਾਰ ਲਵਾਂਗੇ। ਇਹ ਮੋਟੀਆਂ ਮੋਟੀਆਂ ਨੇ, ਗੁੱਦ ਵਾਲੀਆਂ ਤੋਰੀਆਂ ਨੇਗੀਆਂ, ਜਿਹੜੀ ਇਹਨਾਂ ਦੀ ਸਬਜ਼ੀ ਹੈਗੀ ਬਹੁਤ ਟੇਸਟੀ ਬਣਦੀ ਹੈਗੀ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਤੋਰੀਆਂ ਨੂੰ ਛਿੱਲ ਲਵਾਂਗੇ, ਛਿੱਲ ਕੇ ਤਿਆਰ ਕਰ ਲਵਾਂਗੇ। ਤੇ ਇੱਧਰ ਮੈਂ ਤਿੰਨ ਚਾਰ ਪਿਆਜ਼ ਛਿੱਲ ਲਏ ਨੇਗੇ ਨਾਲ ਹੀ, ਤੇ ਚਾਰ ਪੰਜ ਮਿਰਚਾਂ ਤੇ ਲਾਲ ਟਮਾਟਰ ਲੈ ਲਏ ਨੇਗੇ, ਛਿੱਲ ਕੇ ਰੱਖ ਲਏ ਹੈਗੇ ਵੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੀਆਂ ਤੋਰੀਆਂ ਨੇ ਛਿੱਲਣ ਤੋਂ ਬਾਅਦ ਇਹਨਾਂ ਨੂੰ ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਇਹ ਜ਼ਿਆਦਾ ਬਰੀਕ ਨਹੀਂ ਕੱਟਣੀਆਂ, ਬਸ ਮੋਟੇ-ਮੋਟੇ ਟੁਕੜੇ ਕੱਟ ਲੈਣੇ ਆ। ਘੱਟੋ ਘੱਟ ਇੰਚ 1.5 ਇੰਚ ਦਾ ਪੀਸ ਕੱਟ ਲੈਣਾ ਗਾ। ਇਸ ਤਰ੍ਹਾਂ ਲੰਬੇ ਲੰਬੇ ਪੀਸ ਕੱਟ ਲੈਣੇ ਨੇਗੇ। ਉਸ ਤੋਂ ਬਾਅਦ ਜਿਹੜੇ ਪਿਆਜ਼ ਹੈਗੇ, ਪਿਆਜ਼ਾਂ ਨੂੰ ਵੀ ਲੰਬੇ ਲੰਬੇ ਕੱਟ ਲੈਣੇ ਹੈਗੇ, ਜ਼ਿਆਦਾ ਬਰੀਕ ਨਹੀਂ ਕੱਟਣੇ ਹੈਗੇ, ਥੋੜ੍ਹੇ ਜਿਹੇ ਮੋਟੇ ਮੋਟੇ ਕੱਟ ਲੈਣੇ ਨੇਗੇ, ਕਿਉਂਕਿ ਜਿਹੜਾ ਪਿਆਜ਼ ਦਾ ਟੇਸਟ ਹੈ ਤੋਰੀ ਦੀ ਸਬਜ਼ੀ ਵਿੱਚ ਬਹੁਤ ਵਧੀਆ ਆਉਂਦਾ ਹੈਗਾ ਤੇ ਜਦੋਂ ਮੂੰਹ 'ਚ ਆਉਂਦਾ ਤਾਂ ਥੋੜ੍ਹੀ ਜਿਹੀ ਮਠਿਆਸ ਦਿੰਦਾ ਹੈਗਾ ਤੋਰੀ ਦੀ ਸਬਜ਼ੀ ਦੇ ਵਿੱਚ। ਇਹ ਜਿਹੜੇ ਪਿਆਜ਼ ਨੇਗੇ ਇਹ ਵੀ ਆਪਾਂ ਇਸ ਤਰ੍ਹਾਂ ਹੀ ਕੱਟ ਕੇ ਤਿਆਰ ਕਰ ਲਵਾਂਗੇ ਤੇ ਨਾਲ ਹੀ ਆਪਾਂ ਜਿਹੜੀਆਂ ਮਿਰਚਾਂ ਨੇਗੀਆਂ ਉਹਨੂੰ ਵੀ ਕੱਟ ਪਾ ਕੇ ਵਿਚਾਲੋਂ ਤੇ ਦੋ ਦੋ ਤਿੰਨ ਤਿੰਨ ਪੀਸ ਕਰ ਲਵਾਂਗੇ, ਲੰਬੀਆਂ ਹੀ ਉਹ ਕੱਟ ਲਵਾਂਗੇ। ਤੇ ਜਿਹੜੇ ਟਮਾਟਰ ਹੈ, ਟਮਾਟਰਾਂ ਦੇ ਆਪਾਂ ਲੰਬੇ ਲੰਬੇ ਪੀਸ ਟਮਾਟਰਾਂ ਦੇ ਵੀ ਕੱਟ ਲਵਾਂਗੇ ਇਸ ਤਰ੍ਹਾਂ ਹੀ। ਤੇ ਇਹ ਜਿਹੜੀ ਸਾਰੀ ਸਬਜ਼ੀ ਹੈਗੀ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਈ ਹੈਗੀ। ਦੇਖੋ ਬਹੁਤ ਸੋਹਣੀ ਲੱਗ ਰਹੀ ਹੈਗੀ ਪਲੇਟ 'ਚ ਪਈ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਕੋਈ ਆਪਣੇ ਚੈਨਲ ਤੇ ਪਹਿਲੀ ਵਾਰ ਹੈ ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ। ਤੇ ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਿਆ। ਪੈਨ ਦੇ ਵਿੱਚ ਆਪਾਂ ਜਿੰਨਾ ਕੁ ਆਪਾਂ ਸਬਜ਼ੀ ਦੇ ਵਿੱਚ ਆਪਾਂ ਨੂੰ ਜ਼ਰੂਰਤ ਹੈ ਤੇਲ ਦੀ, ਉਨਾ ਹੀ ਤੇਲ ਲੈਣਾ। ਮੈਂ ਇੱਥੇ ਇੱਕ ਕੜਛੀ ਛੋਟੀ ਤੇਲ ਦੀ ਲੈ ਲਈ ਹੈਗੀ। ਤੇਲ ਗਰਮ ਹੋਣ ਤੋਂ ਬਾਅਦ, ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋਗੇ, ਸਰ੍ਹੋਂ ਦਾ ਲੈ ਸਕਦੇ ਹੋ, ਕੋਈ ਰਿਫਾਇੰਡ ਆਇਲ ਲੈ ਸਕਦੇ ਹੋਗੇ, ਕੋਈ ਵੀ ਲੈ ਸਕਦੇ ਹੋ, ਤੁਹਾਡੀ ਇੱਛਾ ਹੈਗੀ। ਪਰ ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀ ਦਾ ਜਿਹੜਾ ਟੇਸਟ ਹੈ ਉਹ ਬਹੁਤ ਵਧੀਆ ਆਉਂਦਾ ਹੈਗਾ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇੱਥੇ ਥੋੜ੍ਹਾ ਜਿਹਾ ਜੀਰਾ ਪਾ ਲਾਂਗੇ ਇਹਦੇ ਵਿੱਚ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਕੱਟੇ ਨੇ ਲੰਬੇ ਲੰਬੇ, ਉਹ ਪਿਆਜ਼ ਇਹਦੇ ਵਿੱਚ ਪਾ ਦੇਵਾਂਗੇ। ਪਿਆਜ਼ਾਂ ਨੂੰ ਜ਼ਿਆਦਾ ਆਪਾਂ ਭੁੰਨਣਾ ਨਹੀਂ ਹੈਗਾ, ਬਸ 2-3 ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀਆਂ ਮਿਰਚਾਂ ਕੱਟ ਕੇ ਰੱਖੀਆਂ ਨੇ ਲੰਬੀਆਂ ਲੰਬੀਆਂ, ਉਹ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਟਮਾਟਰ ਕੱਟ ਕੇ ਰੱਖੇ ਆ ਉਹ ਪਾ ਦੇਵਾਂਗੇ। ਇਹਨਾਂ ਨੂੰ ਜ਼ਿਆਦਾ ਭੁੰਨਣਾ ਨਹੀਂ ਹੈਗਾ, ਬਸ ਥੋੜ੍ਹਾ ਹੀ ਭੁੰਨਣਾ ਹੈਗਾ। ਭੁੰਨਣ ਤੋਂ ਬਾਅਦ ਇਹ ਸਾਰਾ ਮਸਾਲਾ ਜਿਹੜਾ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹ ਜਿਹੜੀ ਸਬਜ਼ੀ ਹੈ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈਗੀ ਤੇ ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ। ਚਾਹੇ ਤੁਸੀਂ ਰੋਟੀ ਨਾਲ ਖਾਓ, ਚਾਹੇ ਪਰਾਂਠੇ ਨਾਲ ਖਾਓ, ਚਾਹੇ ਚੌਲਾਂ ਨਾਲ ਖਾਓ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ ਤੁਸੀਂ।
ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਪਾ ਕੇ ਆਪਾਂ ਇਹਨਾਂ ਨੂੰ ਵੀ ਭੁੰਨ ਲਿਆ ਗਾ। ਤੇ ਉਸ ਤੋਂ ਬਾਅਦ ਜਿਹੜੇ ਟਮਾਟਰ ਕੱਟੇ ਹੋਏ ਆ, ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਭੁੰਨ ਲਵਾਂਗੇ ਉਹਨਾਂ ਨੂੰ। ਇਹ ਟਮਾਟਰ ਮੈਂ ਜ਼ਿਆਦਾ ਬਰੀਕ ਨਹੀਂ ਕੱਟੇ ਹੈਗੇ, ਥੋੜ੍ਹੇ ਜਿਹੇ ਮੋਟੇ ਮੋਟੀਆਂ ਫਾੜੀਆਂ ਰੱਖਣੀਆਂ ਨੇਗੀਆਂ। ਤੇ ਇਹ ਜਿਹੜਾ ਟਮਾਟਰ ਦਾ ਟੇਸਟ ਹੈ, ਉਹ ਵੀ ਇਸ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨਣ ਤੋਂ ਬਾਅਦ ਜਿਹੜੀਆਂ ਆਪਾਂ ਤੋਰੀਆਂ ਕੱਟ ਕੇ ਰੱਖੀਆਂ ਨੇਗੀਆਂ, ਉਹ ਪਹਿਲਾਂ ਹੀ ਆਪਾਂ ਤੋਰੀਆਂ ਧੋ ਲਈਆਂ ਸੀਗੀਆਂ, ਤੇ ਤਾਂ ਕਿ ਬਾਅਦ 'ਚ ਦੀ ਇਹਨਾਂ 'ਚ ਪਾਣੀ ਚਲਿਆ ਜਾਂਦਾ ਹੈਗਾ। ਤੇ ਜਿਹੜੀਆਂ ਤੋਰੀਆਂ ਨੇ, ਇਹ ਆਪਾਂ ਇੱਥੇ ਇਹਦੇ ਵਿੱਚ ਉਹ ਵੀ ਪਾ ਦੇਵਾਂਗੇ। ਤੇ ਇਹਨਾਂ ਨੂੰ ਤੋਰੀਆਂ ਨੂੰ ਟਮਾਟਰ ਪਿਆਜ਼ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਭੁੰਨ ਲਵਾਂਗੇ ਆਪਾਂ, 3-4 ਮਿੰਟ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਜ਼ਿਆਦਾ ਮਸਾਲੇ ਨਹੀਂ ਪਾਉਣੇ ਹੈਗੇ, ਜਿਹੜੇ ਆਪਾਂ ਰੂਟੀਨ ਦੀ ਵਰਤੋਂ ਦੇ ਵਿੱਚ ਮਸਾਲੇ ਪਾਉਣੇ ਹੈਗੇ, ਉਹੀ ਮਸਾਲੇ ਪਾਉਣੇ ਹੈਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ, ਤਾਂ ਕਰਕੇ ਜ਼ਿਆਦਾ ਮਸਾਲਿਆਂ ਵਾਲਾ ਜਿਹੜਾ ਆਪਾਂ ਸਬਜ਼ੀ ਬਣਾਉਂਦੇ ਆ, ਉਹ ਖਾਣ ਦੇ ਵਿੱਚ ਦਿੱਕਤ ਹੋ ਜਾਂਦੀ ਹੈਗੀ। ਤਾਂ ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਮਸਾਲੇ ਐਡ ਕਰ ਦੇਵਾਂਗੇ। ਤੇ ਇਹਦੇ ਵਿੱਚ ਤੁਸੀਂ ਜ਼ਿਆਦਾ ਚਟਪਟੇ ਮਸਾਲੇ ਨਾ ਪਾਓ ਤੇ ਸਿੰਪਲ ਤੇ ਸੌਖੇ ਤਰੀਕੇ ਨਾਲ ਹੀ ਬਣਾਓ ਸਬਜ਼ੀ ਆਸਾਨੀ ਜੀ ਨਾਲ। ਇਹਦੇ ਵਿੱਚ ਆਪਾਂ ਨੇ ਲੋੜ ਅਨੁਸਾਰ ਹਲਦੀ ਪਾਊਡਰ ਐਡ ਕਰਤਾ, ਤਕਰੀਬਨ 1 ਚਮਚਾ। ਇਹ ਚਮਚਾ ਮੇਰੇ ਕੋਲ ਜਿਹੜਾ ਆਪਣਾ ਨੂਣ ਮਿਰਚ ਵਾਲੇ ਗੱਲੇ ਦੇ ਵਿੱਚ ਹੁੰਦਾ, ਉਹੀ ਚਮਚਾ, ਇਹ ਛੋਟਾ ਚਮਚਾ ਹੈਗਾ। ਤੁਸੀਂ ਟੇਸਟ ਅਨੁਸਾਰ ਆਪਣੇ ਲੈਣਾ ਗਾ, ਜਿਹੜਾ ਵੀ ਕੋਈ ਨੂਣ ਮਿਰਚ ਜਾਂ ਕੋਈ ਹਲਦੀ ਪਾਊਡਰ ਹੈਗੀ। ਤੇ ਉਸ ਤੋਂ ਬਾਅਦ ਮੈਂ ਇੱਥੇ 1-1.5 ਚਮਚਾ ਹੈਗਾ ਜਿਹੜਾ ਲਾਲ ਮਿਰਚ ਪਾਤੀ ਸੀਗੀ, ਤੇ ਉਸ ਤੋਂ ਬਾਅਦ ਨਮਕ ਪਾਤਾ ਤੇ ਧਨੀਆ ਪਾਊਡਰ ਪਾਤਾ, ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰ ਲਓ। ਤੇ ਇਹ ਜਿਹੜਾ ਮਸਾਲੇ ਨੇ ਤੁਸੀਂ ਆਪਣੇ ਅਨੁਸਾਰ ਹੀ ਐਡ ਕਰਨੇ ਨੇਗੇ, ਕਿਉਂਕਿ ਇਹਦੇ ਵਿੱਚ ਆਪਾਂ ਹਰੀ ਮਿਰਚ ਵੀ ਪਾਈ ਹੈਗੀ, ਤਾਂ ਕਰਕੇ ਜਿਹੜੇ ਮਸਾਲੇ ਆ ਦੇਖ ਕੇ ਪਾਉਣੇ ਨੇ ਤੁਸੀਂ ਨੇ। ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੋਰੀਆਂ ਦੇ ਵਿੱਚ। ਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਕੋਈ ਪਾਣੀ ਨਹੀਂ ਪਾਉਣਾ ਹੈਗਾ। ਇਹਨੂੰ ਸਲੋ ਜਿਹਾ ਫਲੇਮ ਕਰਕੇ ਆਪਾਂ ਨੇ ਸਬਜ਼ੀ ਨੂੰ ਪੱਕਣ ਦੇਣਾ ਹੈਗਾ, ਢੱਕ ਕੇ ਪੱਕਣ ਦੇ ਦਿਓ ਇਹਨੂੰ। ਤੇ ਜਿਹੜਾ ਤੋਰੀਆਂ ਦੇ ਵਿੱਚ ਪਾਣੀ ਹੈ, ਇਹ ਹੌਲੀ ਹੌਲੀ ਜਿਉਂ ਜਿਉਂ ਤੋਰੀਆਂ ਪੱਕਣਗੀਆਂ, ਆਪੇ ਰਿਲੀਜ਼ ਕਰ ਦੇਣਗੀਆਂ, ਤੇ ਉਸੇ ਪਾਣੀ ਦੇ ਨਾਲ ਹੀ ਜਿਹੜੀ ਆਪਣੀ ਸਬਜ਼ੀ ਇਹ ਬਣ ਕੇ ਤਿਆਰ ਹੋ ਜਾਂਦੀ ਹੈਗੀ। ਤੇ ਇਹਨੂੰ ਵਿੱਚ ਦੀ ਇੱਕ ਦੋ ਵਾਰੀ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਗਾ। ਦੇਖੋ ਕਿੰਨਾ ਵਧੀਆ ਕਲਰ ਆ ਰਿਹਾ ਸਬਜ਼ੀ ਦਾ ਆਪਣੀ ਦਾ ਬਣ ਕੇ। ਤੇ ਇਹ ਸਬਜ਼ੀ ਜਿਹੜੀ ਬਹੁਤ ਵਧੀਆ ਲੱਗਦੀ ਹੈਗੀ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਖਾਣ ਦੇ ਵਿੱਚ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਟੇਸਟੀ ਲੱਗੂਗੀ। ਤੇ ਇਸ ਤਰ੍ਹਾਂ ਆਪਾਂ ਇਹਨੂੰ ਦੋ ਤਿੰਨ ਵਾਰੀ ਹਿਲਾ ਦਾਂਗੇ ਵਿੱਚ ਦੀ, ਤਾਂ ਕਿ ਜਿਹੜਾ ਆਪਣੇ ਸਬਜ਼ੀ ਥੱਲੇ ਜਲ ਨਾ ਜਾਵੇ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਨਹੀਂ ਐਡ ਕੀਤਾ। ਜੇ ਤੁਸੀਂ ਪਾਣੀ ਐਡ ਕਰਨਾ ਚਾਹੁੰਦੇ ਹੋਗੇ ਗਰੇਵੀ ਵਾਸਤੇ, ਤਾਂ ਥੋੜ੍ਹਾ ਤੁਸੀਂ ਗਰਮ ਪਾਣੀ ਕਰਕੇ ਅੱਧਾ ਗਲਾਸ ਜਾਂ ਜਿੰਨੀ ਕੁ ਗਰੇਵੀ ਬਣਾਉਣੀ ਹੈਗੀ, ਉਸ ਹਿਸਾਬ ਨਾਲ ਤੁਸੀਂ ਪਾਣੀ ਵੀ ਐਡ ਕਰ ਸਕਦੇ ਹੋ।
ਤਾਂ ਥੋੜ੍ਹੀ ਜਿਹੀ ਗ੍ਰੇਵੀ ਬਣ ਜੂਗੀ ਸਬਜ਼ੀ ਦੇ ਵਿੱਚ। ਤੇ ਪਰ ਆਪਾਂ ਇੱਥੇ ਗ੍ਰੇਵੀ ਨਹੀਂ ਬਣਾਉਂਦੇ ਹੈਗੇਗੇ, ਬਸ ਆਪਾਂ ਤੋਰੀਆਂ ਦੇ ਪਾਣੀ ਦੇ ਵਿੱਚ ਹੀ ਇਹ ਜਿਹੜੀ ਸਬਜ਼ੀ ਹੈਗੀ ਪਕਾ ਲਵਾਂਗੇ। ਤੇ ਜਦੋਂ ਇਹ ਜਿਵੇਂ ਜਿਵੇਂ ਪੱਕੀ ਜਾਂਦੀ ਹੈਗੀ, ਜਿਹੜਾ ਤੋਰੀਆਂ ਦੇ ਵਿੱਚੋਂ ਥੋੜ੍ਹਾ ਜਿਹਾ ਪਾਣੀ ਰਿਲੀਜ਼ ਹੁੰਦਾ ਹੈਗਾ, ਤੇ ਉਸ ਆ ਦੇਖੋ ਤੋਰੀਆਂ ਨੇ ਜਿਹੜਾ ਆਪਦਾ ਪਾਣੀ ਹੈਗਾ ਨਾ ਥੋੜ੍ਹਾ ਰਿਲੀਜ਼ ਕਰਤਾ ਹੈਗਾ। ਤੇ ਇਹ ਬਸ ਇਸੇ ਪਾਣੀ ਦੇ ਵਿੱਚ ਹੀ ਮਤਲਬ ਕਿ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਪਾਂ ਤੁਹਾਡੇ ਵਾਸਤੇ ਰੋਜ਼ ਨਵੀਂ ਨਵੀਂ ਤੇ ਬਹੁਤ ਹੀ ਆਸਾਨ ਤਰ੍ਹਾਂ ਦੀ ਰੈਸਪੀ ਲੈ ਕੇ ਆਉਣੇ ਹੈਗੇ। ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਜਿਹੜੀ ਵੀ ਮੈਂ ਨਵੀਂ ਵੀਡੀਓ ਲੈ ਕੇ ਆਈਏ ਤੇ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਆਪਣੀ ਨਵੀਂ ਵੀਡੀਓ ਦਾ ਤੇ ਤੁਸੀਂ ਦੇਖ ਸਕੋ ਤੇ ਟਰਾਈ ਕਰ ਸਕੋ। ਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।